ਭਗਵੰਤ ਮਾਨ ਜਿੰਨੇ ਮਰਜ਼ੀ ਝੂਠੇ ਬਿਆਨ ਦੇਈ ਜਾ, ਪਿੰਡਾਂ ਦੇ ਕਿਸਾਨਾਂ ਨੂੰ ਸਾਰਾ ਪਤਾ ਕਿ ਜਿਹੜੀ ਤੂੰ ਪਾਲਿਸੀ ਲੈ ਕੇ ਆਇਆ। ਤੇ ਬਾਕੀ ਦੂਜੀ ਗੱਲ ਬਾਈ, ਪਿੰਡਾਂ ਦੇ ਵਿੱਚ ਕਿਸੇ ਵੀ ਪਾਰਟੀ ਵਰਕਰ ਨੂੰ ਵੜਨ ਨਾ ਦਿਓ, ਨਾ ਆਪਣੀਆਂ ਜ਼ਮੀਨਾਂ ਦਿਓ ਔਰ ਇਕੱਠ ਕਰੋ ਜਿੰਨਾ ਵੱਧ ਤੋਂ ਵੱਧ ਹੁੰਦਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਅਖਬਾਰਾਂ ਦੇ ਵਿੱਚ ਸਾਰਾ ਨੋਟੀਫਿਕੇਸ਼ਨ ਨਿਕਲ ਗਿਆ, ਲੋਕਾਂ ਨੂੰ ਚਿੱਠੀਆਂ ਆ ਗਈਆਂ ਐਸਡੀਐਮ ਸਾਹਿਬ ਵੱਲੋਂ ਵੀ ਆਹ ਜ਼ਮੀਨ ਦੇ ਉੱਤੇ ਤੁਸੀਂ ਘਰ ਨਹੀਂ ਪਾ ਸਕਦੇ, ਕੋਈ ਸਕੂਲ ਨਹੀਂ ਬਣਾ ਸਕਦੇ, ਕੋਈ ਹੋਰ ਮਤਲਬ ਇਹਦੇ ਤੁਸੀਂ ਉਸਾਰੀ ਨਹੀਂ ਕਰ ਸਕਦੇ। ਉਹ ਚਿੱਠੀਆਂ ਆਉਣ ਦੇ ਬਾਵਜੂਦ ਮਾਨ ਸਾਹਿਬ ਹਜੇ ਵੀ ਬੜੇ ਸੌਖੇ ਤਰੀਕੇ ਨਾਲ ਝੂਠ ਬੋਲੀ ਜਾਂਦਾ। ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਹੋ, ਤੁਹਾਨੂੰ ਆਪਣੀ ਕੁਰਸੀ ਦੀ ਗਰੀਮਾ ਦਾ ਨਹੀਂ ਪਤਾ ਹੈਗਾ ਵੀ ਤੁਹਾਡਾ ਗੱਲ ਦਾ ਜਵਾਬ ਕੀ ਬਣਦਾ ਹੈਗਾ। ਇਸ ਕਰਕੇ ਮੁੱਖ ਮੰਤਰੀ ਸਾਹਿਬ ਇਹ ਬੜੇ ਮਤਲਬ ਇੱਕ ਅਸੀਂ ਕਹਿ ਸਕਦੇ ਹਾਂ ਵੀ ਅਣਜਾਣ ਤੇ ਘੱਟ ਸਮਝ ਵਾਲੇ ਮੁੱਖ ਮੰਤਰੀ ਅਸੀਂ ਸਾਡੇ ਲੋਕ ਚੁਣ ਬੈਠੇ ਨੇਗੇ। ਇਹਦਾ ਖਮਿਆਜਾ ਸਾਡੇ ਲੋਕ ਭੁਗਤ ਰਹੇ ਨੇ। ਪਰ ਜਿਹੜਾ ਇਹ ਜ਼ਮੀਨਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਹੱਲਾ ਲੈ ਕੇ ਆਇਆ, ਜਿਹੜਾ ਦਿੱਲੀ ਵਾਲਿਆਂ ਨੂੰ ਲਿਆ ਕੇ ਇੱਥੇ ਲਗਾਤਾਰ ਗੱਦੀਆਂ ਦੇ ਉੱਤੇ ਬਿਠਾ ਰਿਹਾ ਹੈਗਾ ਤੇ ਦਿੱਲੀ ਵਾਲਿਆਂ ਦੇ ਕਹਿਣ ਤੇ ਇਹ ਮਤਲਬ ਜਿਹੜੀ ਲੈਂਡ ਪੂਲਿੰਗ ਜਿਹੜੀ ਨੀਤੀ ਹੈਗੀ ਇਹ ਲਿਆਂਦੀ ਆ, ਇਹਨੂੰ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਇਹਦੇ ਸੰਬੰਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਉਣ ਵਾਲੀ ਤੀਹ ਤਰੀਕ ਨੂੰ ਵੱਡਾ ਟਰੈਕਟਰ ਮਾਰਚ ਕੀਤਾ ਜਾਊਗਾ ਉਹ ਪਿੰਡਾਂ ਦੇ ਵਿੱਚ ਜਿੱਥੇ ਇਹ ਜ਼ਮੀਨ ਆ ਰਹੀ ਹੈ। ਉਦੋਂ ਗਾਹਾਂ ਫਿਰ ਚੌਵੀ ਅਗਸਤ ਨੂੰ ਮ- ਉਸ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਇੱਕ ਜ਼ਿਲ੍ਹੇ ਦੀ ਆ ਰਹੀ ਹੈ, ਬੱਤੀ ਪਿੰਡਾਂ ਦੀ ਆ ਰਹੀ ਹੈ, ਉਹ ਪਿੰਡਾਂ ਦੇ ਵਿੱਚ ਜਾਵਾਂਗੇ। ਉੱਥੇ ਲੋਕ ਮਤਲਬ ਆਪ ਮੁਹਾਰੇ ਉੱਠ ਕੇ ਇਹਨਾਂ ਦੇ ਪੁਤਲੇ ਫੂਕਦੇ ਨੇ।